ਸੋ ਬੜੇ ਦਿਨਾਂ ਬਾਅਦ ਇੱਥੇ ਧੁੱਪ ਨਿਕਲੀ ਹੈ। ਕੱਲ ਸ਼ਾਮੀ ਤਾਂ ਬਹੁਤ ਜ਼ਿਆਦਾ ਠੰਡ ਸੀ ਜਦੋਂ ਅਸੀਂ ਡਿਨਰ ਕਰਨ ਗਏ ਆ।
I didn't pay for the tour from the guiding here.
Which tour? We didn't ask you for the tour. ਸ਼ੁਕਰਾਨ, ਸ਼ੁਕਰਾਨ, thank you.
عفوا، أهلا وسهلا.
ਸ਼ੁਕਰਾਨ, thank you so much. ਇੱਥੇ ਆ ਦੇਖੋ, ਆਹ ਨਿੱਕੀਆਂ ਨਿੱਕੀਆਂ ਗੱਡੀਆਂ ਚੱਲਦੀਆਂ, 2 ਸੀਟਰ। ਅੰਮ੍ਰਿਤ ਛਕਾਉਣ ਵਾਲਾ ਬੰਦਾ।
Yeah, that's the meaning.
Red beans with sauce tahina with garlic name ful.
ਦੂਜੀ ਜਾਂ ਤੀਜੀ ਸੈਂਚੁਰੀ ਦਾ ਮਤਲਬ ਤੁਸੀਂ ਲਗਾ ਕੇ ਚੱਲੋ 1700-1800 ਸਾਲ ਪਹਿਲਾਂ। ਦੇਖੋ, ਇਹਨਾਂ ਨੇ ਸਾਨੂੰ ਆ ਚਾਕਲੇਟਸ ਫ੍ਰੀ ਦੇਤੀਆਂ। ਇਹ ਆ ਦੇਖੋ, ਅੰਕਲ ਜੂਸ ਕੱਢਦੇ ਪਏ ਆ। ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਗਾ ਸਾਡਾ ਪੰਜਵਾਂ ਦਿਨ ਜਾਰਡਨ 'ਚ ਤੇ ਇਸ ਵੇਲੇ ਮੈਂ ਹੈਗਾ, ਜਿਵੇਂ ਤੁਸੀਂ ਕੱਲ ਦੀ ਵੀਡੀਓ 'ਚ ਦੇਖਿਆ ਹੋਣਾ, ਪਿਛਲੀ ਵੀਡੀਓ 'ਚ, ਕਿ ਅਸੀਂ Madaba, ਜਿਹੜਾ ਇੱਥੇ ਦਾ ਸ਼ਹਿਰ ਹੈ, ਜਿਹਨੂੰ ਸਿਟੀ ਆਫ ਮੋਜ਼ੈਕਸ ਵੀ ਕਿਹਾ ਜਾਂਦਾ ਹੈ, ਮੋਜ਼ੈਕਸ ਦਾ ਸ਼ਹਿਰ, ਉੱਥੇ ਹੈਗੇ ਆ। ਹੁਣ ਮੋਜ਼ੈਕਸ ਕੀ ਹੁੰਦਾ, ਮੈਂ ਇੱਕ ਵਾਰੀ ਤੁਹਾਨੂੰ ਦੁਬਾਰਾ ਦੱਸਦਾ। ਮੋਜ਼ੈਕਸ ਹੁੰਦੀ ਹੈ ਆਰਟ ਫਾਰਮ ਜਿਹੜੇ ਇਹ ਬਣਾਉਂਦੇ ਨੇ। ਆਰਟ ਹੁੰਦਾ ਡੈਕੋਰੇਸ਼ਨ ਦੇ ਲਈ, ਕੰਧਾਂ ਤੇ ਬਣਾਉਣ ਲਈ ਜਾਂ ਫਰਸ਼ ਡੈਕੋਰੇਟ ਕਰਨ ਲਈ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਤੇ ਅੱਜ ਅਸੀਂ ਇਸ ਸ਼ਹਿਰ 'ਚ ਹਾਂ। ਇਹ ਸ਼ਹਿਰ ਬੇਸਿਕਲੀ ਕ੍ਰਿਸਚੀਅਨਸ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਸ਼ਹਿਰ ਦੀ ਪਾਪੂਲੇਸ਼ਨ ਹੋਣੀ ਹੈ ਲਗਭਗ 60,000 ਦੇ ਨੇੜੇ, ਤੇ ਉਸ 60,000 ਚੋਂ 35% ਨੇ ਜਿਹੜੇ ਤੇ ਕ੍ਰਿਸਚੀਅਨ ਰਹਿੰਦੇ ਆ। ਹੁਣ ਤੁਸੀਂ ਇਹ ਮੰਨੋ ਕਿ ਇਹ ਤਾਂ ਬਹੁਤ ਨਾਰਮਲ ਗੱਲ ਆ, ਬਟ ਇਸ ਵੇਲੇ ਮੈਂ ਖੜਾ ਇੱਕ ਅਰਬ ਕੰਟਰੀ 'ਚ, ਮਿਡਲ ਈਸਟ 'ਚ, ਜਿੱਥੇ 95% ਪਾਪੂਲੇਸ਼ਨ ਕੰਟਰੀ ਦੀ ਮੁਸਲਮਾਨਾਂ ਦੀ ਹੈ। ਬਟ ਇਸ ਕੰਟਰੀ 'ਚ ਵੀ ਕ੍ਰਿਸਚੀਅਨ ਨੇ ਜਿਹੜੇ ਜਾਰਡੇਨੀਅਨ ਕ੍ਰਿਸਚੀਅਨ ਜਿਨ੍ਹਾਂ ਨੂੰ ਤੁਸੀਂ ਕਹਿ ਲਓ, ਉਹ ਨੇ ਇਸ ਸ਼ਹਿਰ ਦੇ ਵਿੱਚ। ਤੇ ਇਹ ਸ਼ਹਿਰ 'ਚ ਚਰਚਿਸ ਬਹੁਤ ਜ਼ਿਆਦਾ ਨੇ। ਇਸ ਸ਼ਹਿਰ ਦੀ ਜਿਹੜੀ ਬਹੁਤ ਫੇਮਸ ਚਰਚ ਹੈ, ਜਿੱਥੇ ਸਭ ਤੋਂ ਪੁਰਾਣਾ ਮੈਪ ਫਲਸਤੀਨ ਦਾ, ਪੈਲਸਟਾਈਨ ਦਾ ਸਭ ਤੋਂ ਪੁਰਾਣਾ ਮੈਪ ਜਿਹੜਾ ਉਸ ਚਰਚ 'ਚ ਲੱਭਿਆ ਗਿਆ ਸੀਗਾ। ਬਟ ਬਾਅਦ 'ਚ ਜਦੋਂ ਇਹਨਾਂ ਨੇ ਚਰਚ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਥੱਲੋਂ ਮੈਪ ਲੱਭਿਆ ਉਹਦੇ ਤੇ, ਉਸ ਚਰਚ ਦੇ ਥੱਲੋਂ, ਜਿਹੜਾ ਕਿ ਸਭ ਤੋਂ ਪੁਰਾਣਾ ਮੈਪ ਹੈ ਪੈਲਸਤੀਨ ਦਾ ਮੰਨਿਆ ਜਾਂਦਾ। ਤੇ ਅਸੀਂ ਅੱਜ ਉਸ ਚਰਚ 'ਚ ਜਾਵਾਂਗੇ ਤੇ ਇੱਕ ਦੋ ਥਾਵਾਂ ਹੋਰ ਨੇ ਤੇ ਤੁਹਾਨੂੰ ਪੂਰਾ ਸ਼ਹਿਰ ਦਿਖਾਵਾਂਗੇ। ਇਹ ਸਭ ਤੋਂ ਵਧੀਆ ਤੇ ਕਿਊਟ ਜਿਹਾ ਸ਼ਹਿਰ ਮੰਨਿਆ ਜਾਂਦਾ ਜਾਰਡਨ ਦਾ। ਬਹੁਤ ਟੂਰਿਸਟਿਕ ਸ਼ਹਿਰ ਹੈ, ਇੱਥੇ ਤੁਹਾਨੂੰ ਬਹੁਤ ਟੂਰਿਸਟ ਦੇਖਣ ਨੂੰ ਮਿਲਣਗੇ। Amman ਜਿਹੜੀ ਹੈਗੀ ਹੈ, Amman ਜਿਹੜੀ ਇਹਨਾਂ ਦੀ ਸੈਂਟਰਲ ਸਿਟੀ ਹੈ, ਹਨਾ, ਕੈਪੀਟਲ ਸਿਟੀ ਹੈ, ਉਹ ਇੱਥੋਂ 30 ਕਿਲੋਮੀਟਰ ਦੂਰ ਹੈ। ਕੋਈ ਜ਼ਿਆਦਾ ਦੂਰ ਨਹੀਂ ਹੈਗੀ, ਅੱਧੇ ਘੰਟੇ ਦਾ ਰਸਤਾ ਹੈ ਜ਼ਿਆਦਾ ਤੋਂ ਜ਼ਿਆਦਾ, ਅੱਧੇ ਪੌਣੇ ਘੰਟੇ ਦਾ। ਅਸੀਂ ਉੱਥੋਂ ਨਹੀਂ ਆਏ, ਅਸੀਂ ਜੇਰਾਸ਼ ਗਏ ਹੋਏ ਸੀ, ਅਸੀਂ ਉੱਥੋਂ ਆਏ ਹਾਂ, ਬਟ ਇੱਥੋਂ ਨੇੜੇ ਹੀ ਹੈ ਜਿਹੜੀ Amman ਸਿਟੀ ਹੈ।
Tomato with garlic name galaya.
Mm-hmm.
ਹਾਂ।
Red beans with sauce tahina with garlic name ful.
Mm.
ਹਾਂ।
And bread with oil with oregano.
Ah, okay.
okay.
It's a mix all together.
This is the same mix that is put on like the flat bread.
Yeah.
It's so good. It's so good.
Name za'atar.
Za'atar.
ਸੱਤ, ਹਾਂ।
Za'atar, yeah.
ਸੱਤ।
And what is inside? The sesame?
Inside the cements and oregano.
Okay.
Yeah, and
It's good.
ਸੋ ਇੱਥੇ ਇਹਨਾਂ ਨੇ ਉੱਪਰ ਬ੍ਰੇਕਫਾਸਟ ਜਿਹੜਾ ਸਾਨੂੰ ਤਿਆਰ ਕਰਕੇ ਦਿੱਤਾ। ਹੁਮਸ, ਟਮਾਟਰਾਂ ਦਾ ਕੁਛ ਹੈ, ਆਲੂ, ਆਹ ਰਾਜਮਾ ਦਾ ਕੁਛ ਹੁੰਦਾ ਇਹਨਾਂ ਦੇ, ਤੇ ਆਹ ਬ੍ਰੈਡ ਤੇ ਲਾ ਕੇ ਖਾਣਾ ਹੁੰਦਾ ਹੈ, ਓਲਿਵ ਆਇਲ, ਉਹ ਜੈਮ ਤੇ ਉਹ ਸਾਹਮਣੇ ਬ੍ਰੈਡ। ਤੇ ਉੱਧਰ ਅੰਕਲ ਬ੍ਰੈਡ ਜਿਹੜੀ ਗਰਮ ਕਰਦੇ ਪਏ ਆ ਹੋਰ ਸਾਡੇ ਲਈ। ਇਹ ਇਹਨਾਂ ਦੀ ਕਿਚਨ ਹੈ। ਸੋ ਹੁਣ ਅਸੀਂ ਬਾਹਰ ਜਾਂਦੇ ਪਏ ਆ ਮਾਰਕੀਟ ਵੱਲ ਤੇ ਇਧਰੋਂ ਅਸੀਂ ਤੁਰ ਕੇ ਚਰਚ ਜਾਵਾਂਗੇ। ਆ ਦੇਖੋ, ਅੰਕਲ ਜੂਸ ਕੱਢਦੇ ਪਏ ਆ। You want?
Company
ਤੇ ਉਹ ਪੀਲੇ ਰੰਗ ਦੀਆਂ ਟੈਕਸੀਆਂ ਆ, Jordan ਦਾ ਫਲੈਗ, ਤੇ ਇੱਥੇ ਕੋਈ ਸੋਵੀਨੀਅਰਸ ਦੀਆਂ ਸ਼ਾਪਸ ਨੇ। ਆ ਜਿਹੜੀ ਤੁਸੀਂ ਦੇਖ ਰਹੇ ਹੋ, ਇਹਨਾਂ ਦੇ ਟ੍ਰੈਡੀਸ਼ਨਲ ਹੈ ਜਿਹੜਾ ਕੱਪੜਾ ਬੰਨ੍ਹਦੇ ਆ ਸਿਰ ਤੇ। Let's go to see the car.
You're right.
ਅਸੀਂ ਗੱਡੀ ਇੱਧਰਲੇ ਪਾਸੇ ਖੜੀ ਕੀਤੀ ਹੈ ਮੇਨ ਰੋਡ ਤੇ, ਕਿਉਂਕਿ ਅੰਦਰ ਜਗ੍ਹਾ ਨਹੀਂ ਸੀਗੀ। ਗੱਡੀ ਤੇ ਇੱਕ ਵਾਰੀ ਨਿਗਾਹ ਮਾਰ ਲਈ ਵੀ ਉੱਥੇ ਹੈਗੀ ਵੀ ਹੈ, ਕਿਉਂਕਿ ਚੱਕ ਕੇ ਲੈ ਗਿਆ। ਇੱਥੇ ਆ ਦੇਖੋ, ਆਹ ਨਿੱਕੀਆਂ ਨਿੱਕੀਆਂ ਗੱਡੀਆਂ ਚੱਲਦੀਆਂ, 2 seater. But it's very cute.
You don't have in India?
No.
Really? It's smart.
No. No. ਟਾਇਰਾਂ 'ਚ ਹਵਾ ਘੱਟ ਹੈ ਥੋੜੀ ਜਿਹੀ।
Store.
ਇੱਥੇ ਮੈਂ ਤੁਹਾਨੂੰ ਦੱਸਿਆ ਸੀ ਨਾ, ਪੁਰਾਣੀਆਂ ਗੱਡੀਆਂ ਦੇਖੋ ਕਿੰਨੀਆਂ ਖੜੀਆਂ। ਇੱਕ ਆ ਵੀ ਖੜੀ, ਕਿੰਨੀ ਪੁਰਾਣੀ ਗੱਡੀ ਹੈ। ਆ ਵੇਖੋ ਕਿੰਨੀ ਸੋਹਣੀ ਗੱਡੀ ਹੈ ਇਹ। ਸਾਡੀ ਗੱਡੀ ਹੁਣ ਖੜੀ ਹੈ, ਠੀਕ ਹੈ, ਲੌਕਡ ਹੈ। ਸੋ ਬੜੇ ਦਿਨਾਂ ਬਾਅਦ ਇੱਥੇ ਧੁੱਪ ਨਿਕਲੀ ਹੈ। ਕੱਲ ਸ਼ਾਮੀ ਤਾਂ ਬਹੁਤ ਜ਼ਿਆਦਾ ਠੰਡ ਸੀ ਜਦੋਂ ਅਸੀਂ ਡਿਨਰ ਕਰਨ ਗਏ ਹਾਂ। ਹੁਣ ਹਵਾ ਚੱਲਦੀ ਪਈ ਪਰ ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈ। ਹੁਣ ਚਲੇਗੀ ਧੁੱਪ ਜਦੋਂ ਮੈਂ ਬੋਲ ਰਿਹਾ, ਪਰ ਪਹਿਲਾਂ ਧੁੱਪ ਸੀਗੀ। ਆ ਫਲੈਗਸ ਤੁਸੀਂ ਦੇਖ ਰਹੇ ਹੋ।
The church is that one, you see?
ਹਾਂ, ਉਹ ਦੇਖੋ, ਉਹ ਰਹੀ ਸਾਹਮਣੇ ਚਰਚ। It's that church. ਆ ਦੇਖੋ ਇੱਕ ਹੋਰ ਗੱਡੀ ਆ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਚਰਚ ਹੈ। ਇਦਾਂ ਦੀ ਜਿਹੜੀ ਚੀਜ਼ ਹੈ, ਤੁਹਾਨੂੰ ਆਰਥੋਡਾਕਸ ਜਿਹੜੀਆਂ ਪੁਰਾਣੀਆਂ ਚਰਚ ਹੁੰਦੀਆਂ, ਗ੍ਰੀਕ ਚਰਚਸ, ਉਹਨਾਂ 'ਚ ਦੇਖਣ ਨੂੰ ਬਹੁਤ ਮਿਲੂਗਾ। ਜਿਹੜੀਆਂ Catholic churches ਨੇ, ਕੈਥੋਲਿਕ ਚਰਚਸ 'ਚ ਨਹੀਂ ਤੁਹਾਨੂੰ ਅੱਜ ਕੱਲ੍ਹ ਦੇਖਣ ਨੂੰ ਮਿਲੂਗਾ।
Saint George, Saint George.
ਤੇ ਜਿਹੜੀਆਂ ਆਰਥੋਡਾਕਸ ਚਰਚਸ ਨੇ, ਉਹ ਮੋਸਟਲੀ ਈਸਟਰਨ ਯੂਰਪ 'ਚ ਨੇ, ਯੂਕਰੇਨ ਵਗੈਰਾ 'ਚ, ਰਸ਼ੀਆ 'ਚ। ਸੋ ਹੁਣ ਮੈਂ ਹੈਗਾ ਇਸ ਸੇਂਟ ਜਾਰਜ ਚਰਚ 'ਚ ਤੇ ਆ ਪਿੱਛੇ ਬਿੱਲੀਆਂ ਤੇ ਬਿੱਲੀਆਂ ਬਹੁਤ ਨੇ, ਬਿੱਲੀਆਂ।
ਮੇਰੀਆਂ ਬਿੱਲੀਆਂ।
ਤੇ ਆ ਰਹੀ ਚਰਚ। ਇੱਥੇ ਦੀ ਜਿਹੜੀ ਟਿਕਟ ਹੈਗੀ ਹੈ, ਪਹਿਲਾਂ ਸੀਗੀ 1 ਦਿਨਾਰ, ਹੁਣ ਇੱਕ ਬੰਦੇ ਦੀ 3 ਦਿਨਾਰ ਹੈ, ਯਾਨੀ ਕਿ 360 ਰੁਪਏ। ਬਟ ਇਹ ਅੰਡਰ ਕੰਸਟਰਕਸ਼ਨ ਚੱਲਦੀ ਪਈ ਹੈ। ਮੈਨੂੰ ਇਹੀ ਚੀਜ਼ ਚੰਗੀ ਨਹੀਂ ਲੱਗੀ, because ਅੰਦਰ ਜਾਂਦੇ ਤੁਸੀਂ ਬਸ ਮੈਪ ਦੇਖ ਸਕਦੇ ਹੋ, ਜਿਹੜਾ ਪੁਰਾਣਾ ਇਹਨਾਂ ਦਾ ਓਲਡੈਸਟ ਮੈਪ ਜਿਹੜਾ ਇਹਨਾਂ ਨੇ ਲੱਭਿਆ ਇਸ ਚਰਚ ਨੂੰ ਬਣਾਉਣ ਵੇਲੇ, ਇਹਨਾਂ ਨੂੰ ਲੱਭਿਆ ਮੈਪ, ਉਹੀ ਵੇਖ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਅੰਦਰ ਥੱਲੇ ਨਹੀਂ ਜਾ ਸਕਦੇ ਹੋਰ। ਨਾਲੇ ਇਹ ਵੀ ਮੰਨਿਆ ਜਾਂਦਾ ਕਿ ਇਸ ਚਰਚ ਦੇ ਥੱਲੇ ਹੋਰ ਵੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਪੁਰਾਣੇ ਟਾਈਮ ਦੀਆਂ ਲੱਭ ਸਕਦੇ ਨੇ, ਬਟ ਇਹਨਾਂ ਨੇ ਅਜੇ ਤੱਕ ਲੱਭੀਆਂ ਨਹੀਂ, because ਇਹਨਾਂ ਨੂੰ ਡਰ ਸੀ ਕਿ ਜ਼ਿਆਦਾ ਖੋਦਣਗੇ ਤਾਂ ਨੁਕਸਾਨ ਹੋਊਗਾ। ਹੁਣ ਅਸੀਂ ਇਸ ਚਰਚ 'ਚ ਜਾਂਦੇ ਪਏ ਹਾਂ, Beheading of Saint John the Baptist Church. What is meaning of Saint John the Baptist? The one who used to baptize? ਹਾਂ, ਅੰਮ੍ਰਿਤ ਛਕਾਉਣ ਵਾਲਾ ਬੰਦਾ।
<laughs> Yeah, that's the meaning. Baptism is Amrit Chakna.
Okay.
Pues tiramos, a ver, ¿qué queréis? Ver tiendas locales y comemos. Ver tiendas locales y comemos, no hay más.
ਸੋ ਅਸੀਂ ਹੁਣ ਪਾਣੀ ਦੀ ਬੋਤਲ ਲੈਣ ਆ ਗਏ ਤੇ ਇੱਥੇ ਆ ਦੇਖੋ ਡਰਿੰਕਸ, ਬਿਲਕੁਲ ਚਰਚ ਦੇ ਸਾਹਮਣੇ ਹੀ ਆ ਇਹ ਦੁਕਾਨ। ਤੇ ਆ ਥੱਲੇ ਜੂਸ ਪਏ ਨੇ, ਆ ਕੈਨਸ ਦੇਖ ਸਕਦੇ ਹੋ, ਇੱਧਰ ਆਹ ਕੇਕਸ ਵਗੈਰਾ ਜਾਂ ਬਿਸਕਟਸ ਵਗੈਰਾ ਨੇ, ਐਂਡ ਇੱਥੇ ਕਾਫੀ ਵੀ ਹੈ। ਸੋ ਅਸੀਂ ਕਾਫੀ ਵੀ ਲੈਣੇ ਪਏ ਹਾਂ। ਬੇਸਿਕਲੀ ਇਹ ਕਰਿਆਨੇ ਦੀ ਦੁਕਾਨ ਇੱਥੇ ਦੀ, ਸਾਰਾ ਅਰਬਿਕ ਚ ਲਿਖਿਆ ਹੋਇਆ ਇੱਥੇ। ਇਹਦਾ ਰੇਟ ਨਹੀਂ ਲਿਖਿਆ ਹੋਇਆ ਇਹਦੇ ਤੇ, ਕੁਝ ਵੀ ਨਹੀਂ ਲਿਖਿਆ ਹੋਇਆ। What's written on this? Can you read?
<laughs> My Arabic. See the smell of cardamom.
Interesting. It's the same, na?
Yeah, it's always that.
It's so strong for me. I can't drink this.
I love it.
Thank you. ਦੇਖੋ, ਇਹਨਾਂ ਨੇ ਸਾਨੂੰ ਆ ਚਾਕਲੇਟਸ ਫ੍ਰੀ ਦੇਤੀਆਂ। This is very cute. And there was this one. How much?
Chocolate.
Oh.
1 JD and a half, sir.
Okay. Wait.
Okay.
Can you see?
No, I have half JD.
Ah, okay.
Yeah.
How much is this?
This 10 cent or 5 5.
Ah, okay.
Yeah. This half JD.
Half JD?
Yeah, half JD. Yeah.
Okay. Thank you. Thank you.
Welcome.
Thank you.
Thank you so much.
Welcome, sir.
Thank you.
Bye.
Thank you for the chocolate.
Thanks.
Thank you for the chocolate.
Thank you.
Ah, yeah. You always forget it. <laughs> ਸੋ ਹੁਣ ਅਸੀਂ ਇਸ ਆਰਕੀਓਲੋਜੀਕਲ ਪਾਰਕ 'ਚ ਜਾਂਦੇ ਪਏ ਹਾਂ, ਉਸ ਸ਼ਾਪ ਤੋਂ ਕਾਫੀ ਵਗੈਰਾ ਪੀ ਕੇ। ਬਹੁਤ ਚੰਗੇ ਸੀ, ਉਹਨਾਂ ਨੇ ਸਾਨੂੰ ਚਾਕਲੇਟਸ ਵੀ ਦਿੱਤੀਆਂ, ਜਿੱਦਾਂ ਤੁਸੀਂ ਵੀਡੀਓ 'ਚ ਦੇਖਿਆ। ਤੇ ਇੱਥੇ ਮੋਜ਼ੇਕ ਆਰਟਸ ਨੇ ਜਿਹੜੇ ਤੁਹਾਨੂੰ ਮੈਂ ਦੱਸਿਆ, ਉਹ ਮੈਂ ਤੁਹਾਨੂੰ ਦਿਖਾਊਂਗਾ ਅੰਦਰ ਜਾ ਕੇ। ਤੇ ਇੱਥੇ ਇੱਕ ਚਰਚ ਵੀ ਹੈ, ਆਹ ਤੁਸੀਂ ਦੇਖ ਸਕਦੇ ਹੋ। ਆਹ ਹੈਗੀ ਇਹਦੀ ਐਂਟਰੈਂਸ ਤੇ Jordan ਪਾਸ ਇਨਕਲੂਡਡ ਹੈ। ਸੋ ਇੱਥੇ ਅਸੀਂ ਆਪਣਾ Jordan ਪਾਸ ਦਿਖਾ ਕੇ, ਤੇ ਆਹ ਦੇਖੋ ਇੱਥੇ ਮੋਜ਼ਾਇਕ ਆਰਟ ਜਿਹੜੇ ਵਾਲਸ ਤੇ ਟਾਈਲਾਂ ਦੇ ਪੀਸਸ ਦੇ ਨਾਲ ਕੀਤਾ ਹੁੰਦਾ। ਆਹ ਦੇਖੋ ਇੱਧਰ ਵੀ ਸਾਰੀਆਂ ਕੰਧਾਂ ਤੇ ਜਿਹੜੇ ਆ ਡਿਜ਼ਾਈਨਸ ਬਣੇ ਹੋਏ ਆ ਮੋਜ਼ਾਇਕ ਆਰਟ ਤੇ, ਬਹੁਤ ਪੁਰਾਣੇ ਆ ਇਹ। ਐਂਡ ਤੁਹਾਨੂੰ ਮੈਂ ਇੱਥੇ ਦੀ ਸਭ ਤੋਂ ਜ਼ਰੂਰੀ ਚੀਜ਼ ਦੱਸਦਾ ਕਿ ਇਹ ਜਿਹੜਾ ਆਰਟ ਹੈ ਨਾ, ਜਿਹੜਾ ਇਹ ਮੋਜ਼ਾਇਕ ਆਰਟ ਹੈ, ਜਿਹੜਾ ਟਾਈਲਾਂ ਦੇ ਨਾਲ ਬਣਾਇਆ ਹੋਇਆ ਹੈ, ਇਹ ਜਿਹੜਾ ਆਰਟ ਹੈ ਇਹ ਰੋਮਨ ਪੀਰੀਅਡ ਦਾ ਹੈ। ਤੇ ਤੁਸੀਂ ਦੇਖੋ ਇਹ ਨੀਵਾਂ ਹੈ ਉੱਥੋਂ, ਤੇ ਇਸ ਤੋਂ ਉੱਪਰ ਜਿਹੜਾ ਉਹ ਬਾਈਜ਼ੈਂਟਾਈਨ ਪੀਰੀਅਡ ਦਾ ਹੈ। ਇਹ ਜਿਹੜਾ ਦੂਜੀ ਜਾਂ ਤੀਜੀ ਸੈਂਚੁਰੀ 'ਚ ਬਣਾਇਆ ਹੋਣਾ ਉਹਨਾਂ ਨੇ, ਤੇ ਉਹ ਪੰਜਵੀਂ ਜਾਂ ਛੇਵੀਂ ਸੈਂਚੁਰੀ 'ਚ। ਦੂਜੀ ਜਾਂ ਤੀਜੀ ਸੈਂਚੁਰੀ ਦਾ ਮਤਲਬ ਤੁਸੀਂ ਲਗਾ ਕੇ ਚੱਲੋ 1700-1800 ਸਾਲ ਪਹਿਲਾਂ ਇਹ ਬਣਾਇਆ ਗਿਆ ਸੀ। ਤੇ ਉਹ ਜੇ ਮੈਂ ਤੁਹਾਨੂੰ ਦੱਸਾਂ ਤਾਂ ਉਹ 1400 1300 ਸਾਲ ਪਹਿਲਾਂ ਬਣਾਇਆ ਗਿਆ, ਜਿਹੜਾ ਸਾਹਮਣੇ ਆ ਉਹ ਬਾਈਜ਼ੈਂਟਾਈਨ ਆਰਟ ਹੈ। ਸੋ ਇਹ ਚੀਜ਼ ਇਸ ਜਗ੍ਹਾ ਨੂੰ ਬਹੁਤ ਖਾਸ ਬਣਾਉਂਦੀ ਹੈ। ਪਹਿਲਾਂ ਇਹ ਜਿਹੜੀ ਜਗ੍ਹਾ ਸੀਗੀ ਇਹ ਓਪਨ ਸੀਗੀ, ਬਟ ਇਹ ਖਰਾਬ ਨਾ ਹੋਵੇ ਤਾਂ ਕਰਕੇ ਇੱਥੇ ਇਹਨਾਂ ਨੇ ਸ਼ੈੱਡ ਪਾਤਾ, ਸੋ that ਜਿਹੜੀਆਂ ਇਹ ਚੀਜ਼ਾਂ ਨੇ ਇਹ ਸਾਂਭ ਸੰਭਾਲ ਹੋ ਜੇ ਇਹਨਾਂ ਦੀਆਂ। ਐਂਡ ਵਧੀਆ ਖਾਸ ਗੱਲ ਇਹ ਹੈ ਵੀ ਇਹਨਾਂ ਨੇ ਇਹਨੂੰ ਛੇੜਿਆ ਨਹੀਂ ਆਰਟੀਫਿਸ਼ੀਅਲੀ ਨਾ ਕਿਸੇ ਵੀ ਚੀਜ਼ ਦੇ ਨਾਲ। ਆਹ ਦੇਖੋ ਇੱਥੇ ਦੇ ਗੈਸ ਸਿਲੰਡਰ ਜਿਹੜੇ ਨੇ, ਕਮਰਸ਼ੀਅਲ ਗੈਸ ਸਿਲੰਡਰ, ਮੇਰੇ ਖਿਆਲ ਨਾਲ ਰੈਜ਼ੀਡੈਂਸ਼ੀਅਲ ਵੀ ਇਹੀ ਨੇ, ਡੋਮੈਸਟਿਕ ਲੈ ਕੇ ਜਾਂਦੇ ਹੋਣੇ ਕਿਤੇ। In Jerash?
Nice.
Yeah.
Yeah, Jerash was really beautiful.
Jerash was good. Here it's also nice.
Here you have seen St. George. You have seen Mount Nebo.
Yeah, we went.
Yeah. Very beautiful.
Beautiful places. And Apostles' Church. This is the largest Byzantine mosaic church find in Jordan.
Ah.
Here the biggest one. One this.
Thank you.
Do you have any question?
No, shukran. Thank you.
Thank you so much.
Welcome. Thank you.
Tamara, this side. Sorry?
You didn't pay for the tour from the beginning.
Sorry?
You didn't pay for the tour from the beginning.
Which tour?
The guiding here is.
We didn't ask you for the tour. You gave it yourself. You gave it with the goodwill.
No, but I offer. No, but I offer you a tour, you says yes.
No, it's not. Thank you. No, we are tourists interested, of course. If you are telling free will, it's something that we of course will say. Shukran. So usually ਤੁਹਾਨੂੰ ਇੱਥੇ ਧਿਆਨ ਰੱਖਣਾ ਪੈਂਦਾ, ਕੈਮਰਾ ਔਨ ਸੀ ਤਾਂ ਕਰਕੇ ਬੋਲਿਆ ਨਹੀਂ ਕੁਝ। ਪਹਿਲਾਂ ਮਿੱਠਾ ਬਹੁਤ ਬਣ ਰਿਹਾ ਸੀ, ਆਂਦੇ ਹੀ ਕੰਪਲੀਮੈਂਟ ਸੁੱਟਿਆ, then ਆਪ ਹੀ ਕਹਿੰਦਾ ਵੀ ਤੁਸੀਂ ਕੁਝ ਜਾਣਨਾ ਵੀ ਤੁਹਾਨੂੰ ਮੈਂ ਦੱਸਾਂ ਅੰਦਰਲੀ ਹਿਸਟਰੀ, ਤਾਂ ਅੰਦਰ ਲੈ ਗਿਆ। Then ਉਸ ਤੋਂ ਬਾਅਦ ਹੁਣ ਪੈਸੇ ਮੰਗ ਰਿਹਾ ਸੀ ਵੀ ਟੂਰ ਦੇ ਪੈਸੇ ਦਿਓ। ਇਦਾਂ ਥੋੜੀ ਹੁੰਦਾ ਯਾਰ, ਅਸੀਂ ਤੇਰੇ ਤੋਂ ਮੰਗਿਆ ਨਹੀਂ, ਤੂੰ ਸਾਡੇ ਤੋਂ ਪੁੱਛ ਵੀ ਤੁਹਾਨੂੰ ਟੂਰ ਚਾਹੀਦਾ, ਵੀ ਤੂੰ ਦੱਸ ਵੀ ਮੈਂ ਟੂਰ ਗਾਈਡ ਹਾਂ। ਸੋ ਸ਼ਾਮ ਦੇ 6:30 ਵਜੇ ਹੋਏ ਆ ਤੇ ਅਸੀਂ ਆਹ ਫਲਾਫਲ ਖਾਣ ਆ ਗਏ ਡਿਨਰ ਤੋਂ ਪਹਿਲਾਂ। ਬੇਸਿਕਲੀ ਮੇਰੀ ਕਲਾਸ ਹੈ 7 ਕੁ ਵਜੇ ਦੇ ਨੇੜੇ, ਤਾਂ ਕਰਕੇ ਅਸੀਂ ਹੁਣ ਵਾਕ ਕਰਨ ਲਈ ਆ ਗਏ ਸੀ ਬਾਹਰ। What is this?
Yeah.
A ਪਿਆਜ਼? This is onions.
Yeah.
ਆ ਵੇਖੋ ਇੱਥੇ ਦੇ ਪਿਆਜ਼ ਤੇ ਆ ਸਬਜ਼ੀਆਂ ਦੀ ਦੁਕਾਨ। ਅੱਗੇ ਦੇਖੋ ਸਟ੍ਰਾਬੇਰੀਜ਼ ਵੇਚਦਾ ਪਿਆ ਬੰਦਾ। How much? How much?
1 dinar.
For the entire box? Ah, okay. So ਅਸੀਂ ਹੁਣ ਇਹ ਸ਼ਾਪ 'ਚ ਨਜ਼ਰ ਆਏ ਸੀਗੇ। What kind of shop is this? This is alcohol? No. ਸ਼ਹਿਦ। Do you think this is original honey?
What is this? Honey? Yeah, it is. See, this is good, I think.
I will ask for this.
This is good.
How much is this?
Yes, sir.
Yeah?
Yeah.
<laughs>
Come.
Huh? No, no, no.
Yes.
No, no, shukran, shukran, shukran.
No, no, yes, okay. Free, free.
How much for this?
No, no, no. No much. Free, yeah.
Shukran.
عفوا. أهلا وسهلا.
Shukran, thank you. Shukran, thank you so much. ਬਾਈ ਗਾਜਰਾਂ ਦਾ ਜੂਸ ਬਣਾਉਂਦਾ ਸੀ, ਮੇਰੇ ਲਈ ਵੀ ਦਿੱਤਾ ਉਹਨੇ ਤੇ ਉਹਨੇ ਪੈਸੇ ਨਹੀਂ ਲਏ ਜਮਾਂ ਵੀ। It's very good.
Good?
Good, yeah.
<laughs>
ਸ਼ੁਕਰਾਨ। ਬੇਸਿਕਲੀ ਹੁਣ ਸ਼ਾਮ ਦੇ 7 ਵਜੇ ਆ, ਅੱਧੇ ਇੱਕ ਘੰਟੇ ਬਾਅਦ ਅਸੀਂ ਡਿਨਰ ਕਰਨ ਜਾਵਾਂਗੇ। ਉਹ ਤੋਂ ਪਹਿਲਾਂ ਮੈਂ ਬਾਈ ਦੇ ਨਾਲ ਹੀ ਆ ਬੈਠਾ ਸੀਗਾ। ਇਹਨਾਂ ਦੀ ਜੂਸ ਦੀ ਦੁਕਾਨ ਹੈ ਜਮਾ ਹੋਟਲ ਦੇ ਨਾਲ ਇੱਥੇ, ਤੇ ਇਹਨੇ ਮੈਨੂੰ ਆ ਫ੍ਰੀ ਚ ਗਲਾਸ ਦੇਤਾ। ਇੱਥੇ ਬੈਠਣ ਨੂੰ ਥਾਂ ਸੀਗੀ, ਗੱਦੇ ਲਾਏ ਹੋਏ ਸੀ ਇਹਨਾਂ ਨਾਲ, ਤਾਂ ਮੈਂ ਬੈਠ ਗਿਆ। ਨਮਾਜ਼ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ।
ਇੱਥੇ ਜਿਹੜੀ ਮਸਜਿਦ ਹੈ ਉਹਦੀ ਨਮਾਜ਼, ਕਿਉਂਕਿ ਕੁਝ ਕੁ ਪੋਪੂਲੇਸ਼ਨ, ਮਤਲਬ ਕੁਝ ਨਹੀਂ, ਮਤਲਬ ਅੱਧੀ ਤੋਂ ਜ਼ਿਆਦਾ ਪੋਪੂਲੇਸ਼ਨ ਇੱਥੇ ਮੁਸਲਮਾਨਾਂ ਦੀ ਵੀ ਹੈ। ਹਾਲਾਂਕਿ ਕ੍ਰਿਸਚੀਅਨ ਜ਼ਿਆਦਾ ਨੇ, ਪਰ ਮੁਸਲਮਾਨ ਵੀ ਰਹਿੰਦੇ ਨੇ। ਸੋ ਆਹ ਜੂਸ ਦੀ ਦੁਕਾਨ ਹੈ ਰੋਡ ਸਾਈਡ, ਤੁਸੀਂ ਦੇਖ ਸਕਦੇ ਹੋ। ਇੱਕ ਜਾਰਡੇਨੀਅਨ ਦਿਨਾਰ ਮੇਰੇ ਹਿਸਾਬ ਨਾਲ ਜਿਹੜਾ ਇਹਦਾ ਰੇਟ ਹੋਣਾ 120 ਰੁਪਏ। ਇੱਥੇ ਦੇ ਹਿਸਾਬ ਨਾਲ ਠੀਕ ਹੈ, ਆਪਣੇ ਹਿਸਾਬ ਨਾਲ ਆਪਾਂ ਨੂੰ ਜ਼ਿਆਦਾ ਲੱਗਦਾ, ਬਟ ਵਧੀਆ ਚੀਜ਼ ਹੈ ਇਹ। ਸੋ ਅਸੀਂ ਹੁਣ ਡਿਨਰ ਕਰਨ ਲਈ ਇਸ ਹੋਟਲ 'ਚ ਆਏ ਸੀ, ਨੇੜੇ ਹੀ ਸੀ ਸਮਾਂ ਸਾਡੇ ਹੋਟਲ ਦੇ ਨਾਲ। ਮੈਂ ਤਾਂ ਆਰਡਰ ਕਰੂੰਗਾ, ਇਹਨੇ ਇਹ ਆਰਡਰ ਕਰਨਾ ਤੇ ਆਹ ਸਾਰਾ ਇਹਨਾਂ ਦਾ ਮੈਨਿਊ ਆ। ਉਹਨੇ ਸਾਨੂੰ ਆਪਣਾ ਫੋਨ ਦੇਤਾ ਵੀ ਤੁਸੀਂ ਡਿਸ਼ਿਜ਼ ਜਿਹੜੀਆਂ ਇਹਦੇ 'ਚ ਦੇਖ ਲਿਓ, ਫੋਟੋਆਂ। ਸੋ ਅਸੀਂ ਖੋਲ ਖੋਲ ਦੇਖ ਰਹੇ ਸੀ ਕੀ ਕੀ ਹੈ। ਆ ਜਾ ਭਰਾਵਾ, ਆਰਡਰ ਲੈ ਲਾ। Murfakt, potato with eggs and eggplant, mutabal.
Okay. Okay.
Okay, yeah, shukran. This phone, this phone.
Okay.
Okay, thank you.
Eggplant and مفرك
What is this?
Eggplant.
Eggplant. Ah, okay. And this is the Ah, okay.
مفرك.
This is egg. Okay, I don't even remember the names. Ah, there is written. Mutabal. This is mutabal, and this is mufrakt. I like this. So dinner ਦੇ ਅਸੀਂ ਪੇ ਕੀਤੇ ਅਰਾਊਂਡ 4 JD, ਜੋ ਕਿ ਬਣਦੇ ਆ ਅਰਾਊਂਡ 500 ਰੁਪਏ ਦੇ ਨੇੜੇ ਆਪਣੇ ਇੰਡੀਅਨ ਦੇ। 500 ਰੁਪਏ ਪੇ ਕੀਤੇ ਤੇ ਹੁਣ ਅਸੀਂ ਜਾ ਰਹੇ ਹਾਂ ਕੁਝ ਸਵੀਟਸ ਖਾਣ, ਕਿਉਂਕਿ ਅਸੀਂ ਸਵੀਟਸ ਦੀ ਦੁਕਾਨ ਤੇ ਇੱਕ ਵਾਰੀ ਵੀ ਨਹੀਂ ਗਏ। ਤੇ ਇੱਧਰਲੀ ਮਾਰਕੀਟ ਅਸੀਂ ਚੱਲੇ ਹਾਂ, ਜਿੱਥੇ ਅਸੀਂ ਪਹਿਲਾਂ ਬ੍ਰੈਡ ਲਈ ਸੀ ਸ਼ਾਮ ਨੂੰ, because ਇੱਥੇ ਜ਼ਿਆਦਾ ਵੱਡੀ ਮਾਰਕੀਟ ਤਾਂ ਹੈ ਨਹੀਂ ਗੀ, ਛੋਟੀ ਮਾਰਕੀਟ ਹੀ ਆ ਜ਼ਿਆਦਾ, ਕੋਈ ਜ਼ਿਆਦਾ ਵੱਡਾ ਸ਼ਹਿਰ ਨਹੀਂ ਹੈਗਾ ਇਹ, ਥੋੜੀ ਜਿਹੀ ਆਬਾਦੀ ਹੈ ਸ਼ਹਿਰ ਦੀ। ਤੇ ਆਹੀ ਮਾਰਕੀਟ ਹੈ, ਇਸ ਤੋਂ ਬਾਅਦ ਤਾਂ ਜਾ ਕੇ ਸੁੰਨੀ ਰਾਹ ਹੈ, ਕਿਤੇ ਵਿਰਲੀ ਕੋਈ ਦੁਕਾਨ ਆਉਂਦੀ ਹੈ। ਸੋ ਆਹੀ ਸੈਂਟਰ ਪੁਆਇੰਟ ਹੈ, ਇੱਥੇ ਹੀ ਸਾਰੀਆਂ ਦੁਕਾਨਾਂ ਨੇ। ਇੱਥੇ ਨਾਲ ਗਰੋਸਰੀ ਦੀ ਸ਼ਾਪ ਤੇ ਇੱਥੇ ਦੀ ਫੇਵਰੇਟ ਇੱਕ ਹੈਗੀ ਹੈ ਸਵੀਟ, ਜਿਹਨੂੰ ਕੁਨਾਫਾ ਕਹਿੰਦੇ ਆ। ਸੋ ਅਸੀਂ ਉਹ ਖਾਣ ਚੱਲੇ ਹਾਂ। ਉਹ ਚੀਜ਼ ਵਗੈਰਾ ਦੀ ਬਣੀ ਹੁੰਦੀ ਹੈ, ਮੈਂ ਕਦੇ ਨਹੀਂ ਖਾਧੀ, ਮੈਂ ਹੁਣੇ ਖਾਊਂਗਾ, ਤੁਹਾਨੂੰ ਦੱਸਦਾ ਕਿੱਦਾਂ ਦੀ ਹੁੰਦੀ ਹੈ। ਆ ਰਹੀ bakery, let's ask them. These are chocolates, no? ਇਹ ਤਾਂ ਚਾਕਲੇਟਸ ਨੇ ਸਾਰੀਆਂ। You have kunafa? No? On the way back to India, I will take something for at home.
See, these are cute. But these look like jalebi.
Yeah, ਆ ਜਲੇਬੀ ਵਰਗੀ ਲੱਗਦੀ ਹੈ ਤੇ ਆ ਬਿਸਕਟਸ ਨੇ।
Jalebi.
Why we don't have all these things in India? ਤੇ ਇੱਥੇ ਸਾਰੀਆਂ ਬ੍ਰੈਡਸ ਦੇਖੋ, ਕਿੰਨੀਆਂ ਵੈਰਾਈਟੀਆਂ ਨੇ ਬ੍ਰੈਡਸ ਦੀਆਂ, ਸਾਰੇ ਪਾਸੇ ਕਿੰਨੀਆਂ ਵੈਰਾਈਟੀਆਂ ਨੇ ਬ੍ਰੈਡਸ ਦੀਆਂ, ਇੱਥੇ ਵੀ, ਇਵਨ ਇੱਥੇ ਵੀ। ਸੋ ਅਸੀਂ ਆਹ ਲੈ ਕੇ ਚੱਲੇ ਹਾਂ, ਇਹ ਹੈਗਾ 2 ਦਿਨਾਰ ਦਾ। ਓਕੇ, ਦਿਸ 2 ਦਿਨਾਰ। ਸ਼ੁਕਰਾਨ। Hold this. ਸੋ ਹੁਣ ਅਸੀਂ ਉਹ ਮਠਿਆਈ ਵਾਲੀ ਦੁਕਾਨ ਤੋਂ ਮਠਿਆਈ ਲੈ ਲਈ ਤੇ ਹੁਣ ਅਸੀਂ ਜਾਂਦੇ ਪਏ ਆਪਣੇ ਕਮਰੇ ਵੱਲ, ਕਿਉਂਕਿ ਰਾਤ ਦੇ ਹੋ ਗਏ 9:30 ਤੇ ਕੱਲ ਅਸੀਂ ਛੇਤੀ ਉੱਠ ਕੇ ਜਾਣਾ Wadi rum ਵਾਸਤੇ। ਇੱਥੋਂ 4 ਘੰਟੇ ਦੀ ਡਰਾਈਵ ਹੈ ਸਾਡੀ, ਆਲਮੋਸਟ 175 ਕਿਲੋਮੀਟਰ ਦਾ ਰਾਹ ਹੈ, ਬਿਲਕੁਲ ਦੂਜੇ ਐਂਡ ਹੈ ਕੰਟਰੀ ਦਾ ਤੇ ਅਸੀਂ ਉੱਥੇ ਜਾਣਾ। ਤਮਾਰਾ ਨੂੰ ਮੈਂ ਭੇਜਿਆ ਪਾਵਰ ਬੈਂਕ ਗੱਡੀ ਚ ਲੈਣ, because ਮੇਰੇ ਨਾ ਯਾਰ ਉਹ ਰਹੀ ਸਾਹਮਣੇ, ਮੇਰੀ ਨਾ ਦੁਪਹਿਰੇ ਨਾ ਅੱਡੀ ਮੁੜ ਗਈ ਸੀ ਕਿਤੇ ਤੇ ਉਹ ਥੋੜੀ ਜਿਹੀ ਗਿੱਟੇ ਤੋਂ ਸੁੱਜ ਗਈ, ਇਸ ਕਰਕੇ ਮੈਨੂੰ ਥੋੜਾ ਤੁਰਨ ਚ ਔਖਾ ਹੁੰਦਾ ਪਿਆ। I hope ਕਿ ਰਾਤੀ ਠੀਕ ਹੋ ਜੂਗੀ। ਤੇ ਮੈਂ ਬਸ ਹੁਣ ਅਸੀਂ ਚੱਲੇ ਆ, ਮੈਂ ਟੇਸਟ ਕਰਕੇ ਦੱਸਦਾ ਤੁਹਾਨੂੰ ਕਿੱਦਾਂ ਦੇ ਆ। ਬਹੁਤ ਐਕਸਾਈਟਡ ਆ because ਮੈਂ ਪਹਿਲੀ ਵਾਰੀ ਖਾ ਰਿਹਾ ਇਹਨਾਂ ਦੀ ਮਿਠਾਈ। ਉਹ ਆ ਗਈ। ਇੱਥੋਂ ਨਾਲ ਹੀ ਹੈ ਸਾਡਾ ਹੋਟਲ, ਇੱਥੋਂ ਲਗਭਗ 1-2 ਮਿੰਟ ਦਾ ਰਸਤਾ ਹੋਣਾ।
This was the one. This cat was bleeding.
Yeah.
Bleeding from the mouth.
Two, واحدة دعست.
Huh?
الثانية.
Two.
Ah, it has two. One is
Four.
Ah, okay.
تعال. لا مش هلبس.
ਇਹ ਜਿਹੜੀ ਬਿੱਲੀ ਹੈ, ਇਹਦੇ ਚਾਰ ਜਵਾਕ ਹੋਣੇ ਆ, ਇੱਕ ਵਿਚਾਰਾ ਮਰ ਗਿਆ ਸ਼ਾਮ ਨੂੰ ਤੇ ਮੈਂ ਇਹਨਾਂ ਨੂੰ ਗੁੱਡ ਨਾਈਟ ਕਹਿੰਦਾ ਪਿਆ ਸੀ ਤੇ ਉਹ ਦੱਸਦੇ ਸੀਗੇ। ਬਸ ਆ ਗਏ ਆ, ਸਾਡਾ ਇੱਥੇ ਹੋਟਲ ਹੈ, ਇੱਥੇ ਅਸੀਂ ਰੁਕੇ ਆ। ਸੋ ਮੈਂ ਹੁਣ ਖੋਲਦਾ ਪਿਆ ਪੈਕੇਟ। ਮੈਨੂੰ ਨਹੀਂ ਪਤਾ ਕੀ ਹੋਣਾ, ਬਟ ਮੈਨੂੰ ਇੰਨਾ ਪਤਾ ਵੀ ਅਸੀਂ ਦੋਨਾਂ ਨੇ ਰਾਤੀ ਖਤਮ ਕਰ ਦੇਣਾ। I'm saying we both will finish this by night. I will go with the first one. ਜਿਹੜੀ ਪਹਿਲੀ ਵਾਲੀ ਆ, ਮੈਂ ਇਹਦੇ ਨਾਲ ਹੀ ਸ਼ੁਰੂ ਕਰਦਾ। ਕਿਹਦੇ ਵਰਗਾ ਟੇਸਟ ਹੈ? ਜਿਵੇਂ ਇਹਦੇ 'ਚ ਨਾ ਸ਼ਹਿਦ ਭਰਿਆ ਹੋਇਆ ਇਹਨਾਂ ਨੇ ਤੇ ਸ਼ਹਿਦ ਹੀ ਹੈ ਅੰਦਰ। ਜਦੋਂ ਤੁਸੀਂ ਇਹਨੂੰ ਚੱਬਦੇ ਹੋ ਤਾਂ ਵਿੱਚੋਂ ਸ਼ਹਿਦ ਦਾ ਟੈਕਸਚਰ ਆਉਂਦਾ। ਮੇਰੇ ਖਿਆਲ ਨਾਲ ਬਾਕੀ ਵੀ ਜਿਹੜੇ ਇੱਥੇ ਜਿਹੜਾ ਹੈਗਾ, ਇਹਦੇ 'ਚ ਲਾਚੀ ਵਗੈਰਾ ਪਾਈ ਹੋਈ, ਕਾਰਡਮਨ ਵਗੈਰਾ ਹੈਗਾ, ਸਾਰੀਆਂ ਸੇਮ ਹੀ ਨੇ ਤੇ ਸਾਰੀਆਂ 'ਚ ਪ੍ਰਾਇਮਰੀਲੀ ਮੇਰੇ ਹਿਸਾਬ ਨਾਲ ਇਹਨਾਂ 'ਚ ਸ਼ਹਿਦ ਹੀ ਹੈ। ਸੋ ਅਸੀਂ ਮੈਨੂੰ ਲੱਗਦਾ ਖਤਮ ਕਰ ਦੇਣਾ।
Shopkeepers hours must be ridiculous here.
ਹਾਏ ਚਲੋ।